ਆਹ ਕੰਮ ਕਰ ਲੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਛੋਟੀ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਤੇ ਬਾਈ ਸਰ ਕੋ ਆ ਚੁੱਕੇ ਜੀ। ਅੱਜ ਵੀ ਨੇ ਕੋਈ ਤਿੰਨ ਚਾਰ ਦੇ ਲਗਭਗ ਝੋਟੀਆਂ ਸੇਲ ਆ।
ਲਿਆਉਣਾ ਪੁੱਤ ਭਾਈ ਨੂੰ।
ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਕੈਸਕੋ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ, ਕੀ ਹਾਲ ਆ?
ਬਾ ਵਧੀਆ ਬਾਈ ਜੀ, ਕਿ- ਕਿਵੇਂ ਚੱਲ ਰਹੀ ਹੈ ਕੰਮ, ਕਿਵੇਂ ਚੱਲ ਰਿਹਾ ਜੀ?
ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ, ਉਹਦੀਆਂ ਮਿਹਰਾਂ ਚਾਹੀਦੀਆਂ। ਕੰਮ ਤਾਂ ਇੰਨਾ ਚੱਲਿਆ, ਤੁਹਾਨੂੰ ਆਂਦੇ ਰਹਿੰਦੇ, ਤੁਸੀਂ ਵੀਡੀਓ ਬਣਾਉਣ ਹੀ ਨਹੀਂ ਆਉਂਦੇ। ਕਿੰਨੀਆਂ ਵੀਡੀਓ ਮਿਸ ਹੋ ਗਈਆਂ ਅੱਜ, ਜੇ ਨਹੀਂ ਪਹਿਲਾਂ ਪਾਈਆਂ ਚਲੋ ਵੱਖਰੀ ਗੱਲ ਆ।
ਹਾਂ, ਮੇਰੇ ਬਹੁਤ ਹੋ ਗਿਆ ਜੀ ਹੁਣ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਹੁਣ ਤੇ ਆਹ ਜਿਹੜਾ ਮਹੀਨਾ ਲੰਘਿਆ ਨਾ, ਇਹ 'ਚ ਤੇ ਰੇਲਾਂ ਪਹਿਲਾਂ ਹੀ ਹੋ ਗਈਆਂ, ਦੋ ਦੋ ਚਾਰ ਚਾਰ ਨੂੰ ਚੱਲ ਗਏ, ਖੜੇ ਵੀ ਸਾਰੇ ਗਾਹਕਾਂ ਨੇ।
ਹੂੰ ਹੂੰ ਅੱਛਾ ਜੀ, ਠੀਕ ਆ।
ਆ ਹੁਣ ਤਿੰਨ ਮਹੀਆਂ ਪਿੰਡ ਗਈਆਂ, ਕੱਲ੍ਹ ਪਾਉਣੀਆਂ ਸੀ, ਤਿੰਨੇ ਵੇਗੀਆਂ, ਤਿੰਨੇ ਪਿੰਡ ਚੱਲ ਗਈਆਂ ਵਾ।
ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਬਾਈ ਜੀ ਭਾਅ ਥੋੜਾ ਬਹੁਤ ਸੋਹਣਾ, ਮਹੀਆਂ ਬੜੀਆਂ ਚੰਗੀਆਂ ਨੇ, ਮਾਲ ਵਧੀਆ ਲੈ ਕੇ।
ਬਾਕੀ ਮਾਲ ਮਾਲ ਵਧੀਆ ਲਿਆਈਦਾ ਵਾ। ਹੁਣ ਕੋਈ ਐ ਮਈ ਨੂੰ ਕੋਈ ਆਖਦੇ ਤੇ ਦੇਸੀ ਆ, ਤੇ ਖਾਸ ਹਰਿਆਣੇ ਲਿਆਂਦੀ ਸੀ ਮਈ, ਤੇ ਆਪਣੇ ਭਰਾ ਨੂੰ ਦਿੱਤੀ ਆ, ਘਰ ਨਾਲ ਆ।
ਹਾਂਜੀ, ਠੀਕ ਆ, ਠੀਕ ਆ।
ਕੱਲ੍ਹ ਮੈਂ ਬੜੀ ਚੰਗੀ ਫੇਰ ਲਿਆਂਦੀ ਸੂਈ ਸੀ, ਕਹਿੰਦਾ ਮੇਰੀ ਪੰਜ ਸੱਤ ਦਿਨ ਲੈਂਦੀ, ਤੂੰ ਇਹ ਬੰਨ ਲਾ ਤੇ ਉਹ ਮੈਨੂੰ ਦੇ ਦੇ।
ਹਾਂਜੀ, ਹਾਂ ਹਾਂ ਹਾਂ,
ਉਹਨੂੰ ਦੇਤੀ, ਮੈਂ ਕਿਹਾ ਚੱਲ ਵਾਧਾ ਘਾਟਾ ਕਰ ਲਾਂਗੇ।
ਚਲੋ।
ਤੇ ਇਹ ਮੈਂ ਸਿਰਫ ਇੱਕੋ ਗੱਲ, ਇਹਨੂੰ ਨੱਥ ਪਿਆਤੀ ਉਹਨੇ, ਤੇ ਦੁੱਧ ਸੋਲਾਂ ਸਤਾਰਾਂ ਕਿਲੋ ਭਾਂਡੇ 'ਚ ਪਾਉਂਦੀ ਹੈ।
ਅੱਛਾ ਜੀ।
ਕੋਈ ਸ਼ਰਤ ਮਾਰ ਕੇ ਲੈ ਜੇ ਮੇਰੇ ਕੋਲ ਲਿਖਾ ਕੇ ਭਾਵੇਂ, ਇੰਨਾ ਦੁੱਧ ਕਰਦੀ ਹੈ।
ਆਹ ਮੈਂ ਅੱਛਾ ਜੀ, ਆ ਜਾਓ ਫਿਰ, ਇਹਨੂੰ ਖੋਲੋ ਫਿਰ।
ਹੋਰ ਪੁੱਤ ਨਾ ਇਹਨੇ ਪਹਿਲੀ ਤਰੀਕ ਦੇ ਪੂਰੇ ਦਿਨ ਜੋ ਦੋਵਾਂ ਚੌਹਾਂ ਦਿਨ ਦੁੱਧ ਲਾ ਲੈਣਾ ਇਹਨੇ।
ਟਾਈਮ ਲੈ ਜਾਓ ਅਜੇ, ਹੈ ਨਾ ਜੀ? ਅਜੇ ਬਸ ਠੀਕ ਆ। ਲਓ ਜੀ, ਵੇਖੋ ਵੱਡੀ ਵੱਡੀ ਝੋਟੀ ਹੈ ਪੂਰੀ।
ਦੇਖੋ ਕੱਦ ਕਾਠ ਇਹਦਾ, ਕੋਈ ਬਾਡੀ ਵੇਖੋ ਮਹੀਂ ਦੀ, ਇੱਥੇ ਜਾ ਕੇ ਮੈਂ ਲੱਗੀ ਆ।
ਆਹ ਦੇਖੋ ਜੀ, ਅਜੇ ਕੋਈ ਪਰਵਾਹ ਨਹੀਂ, ਬੜਾ ਬਣੂ ਮੈਂ ਤੇ ਵੱਡੀ ਝੋਟੀ।
ਬਾਕੀ ਚਵਾਈ ਬੜੀ ਆ, ਸਾਰੇ ਕੰਮ ਪੂਰੇ ਦੇ, ਸਿਰਫ ਦਿਨ ਇਹਨੇ ਇੰਨੇ ਲੈਣੇ ਜੋ ਪਹਿਲੀ ਦੇ ਦਿਨ ਪੂਰੇ ਆ।
ਠੀਕ ਹੈ ਜੀ, ਆਣ ਦੋ ਜੀ, ਵੱਡੀ ਝੋਟੀ ਬਾਬਾ।
ਵੇਖੋ ਗਾੜੀ ਗਾੜੀ ਵੀ ਚੱਡਾ ਕਿੰਨਾ ਇਹਦਾ।
ਹੂੰ, ਅਜੇ ਬੰਨਾ ਝੋਟੀ ਨਹੀਂ ਜੀ।
ਅੱਜ ਇਹਨੇ ਦੋਵਾਂ ਤਿੰਨਾਂ ਦਿਨਾਂ ਹੀ ਦੁੱਧ ਲਾ ਲੈਣਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਹਿਲੀ ਦੇ ਦਿਨ ਪੂਰੇ ਦੋ ਕੁ ਉੱਤੇ ਲੈਣੇ ਨੇ, ਚਾਰ ਪੰਜ ਦਿਨ ਉੱਤੇ ਲੈਂਦੀ, ਵੱਧ ਨਹੀਂ ਲੈਂਦੀ ਇਹ।
ਹੂੰ ਹੂੰ ਠੀਕ ਆ।
ਦਸ ਤਰੀਕ ਤੋਂ ਪਹਿਲਾਂ ਪਹਿਲਾਂ ਸੂਪੂਗੀ ਮੱਝ ਇਹ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਇਹਦਾ ਡੇਢ ਹੀ ਕਰਦੀ, ਵੇਖ ਲਓ ਮੈਂ ਹੀ ਬੰਦੇ ਜਿੱਡੀ ਹੈ ਕਿ ਨਹੀਂ, ਕੋਈ ਹੈ ਕੋਈ ਅੰਗ ਪੈਰ ਮਾੜਾ ਇਹਦਾ।
ਨਹੀਂ
ਫਿਰ ਖਾਸ ਹਰਿਆਣੇ ਦੀ ਮੈਂ ਆ, ਦੇਸੀ ਮੈਂ ਨਹੀਂ, ਉਧਰੋਂ ਲਿਆਂਦੀ ਸੀ ਆਪਾਂ ਇਹ, ਮੈਂ ਹੀ ਲਿਆ ਕੇ ਦਿੱਤੀ ਇਹਨੂੰ।
ਠੀਕ ਆ। ਜਾਣ ਦੋ ਜੈ ਜੀ,
ਦੱਸ ਦੋ ਜਿੰਨੇ ਦੇ ਦਈਏ ਫਿਰ,
ਆਪੀ
ਮੈਂ ਤਾਂ ਇੱਕ ਵੀਹ ਦੀ ਦੇ ਦਈਏ
ਹੋਰ ਜਾਣ ਦੋ।
ਪੂਰੇ, ਲਾ- ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੇ।
ਹਾਂ, ਇੱਕ ਦਸ ਦੀ ਦੇ।
ਚਲੋ ਠੀਕ ਆ, ਛੱਡ ਦੇ ਜੀ,
ਵੇਖ ਲਓ ਮੱਝ ਤੇ ਮੱਝ ਵੇਖ ਲਓ ਕਿੱਡੀ ਆ, ਕੋਈ ਕੋਈ ਕਮੀ ਮਹੀਂ ਚ ਨਿਕਲੇ ਤੇ ਵੇਖ, ਸਾਰੇ ਕੰਮ ਪੂਰੇ, ਦੁੱਧ ਵੀ ਸੋਲਾਂ ਸਤਾਰਾਂ ਕਿਲੋ, ਪੰਦਰਾਂ ਦੀ ਗਰੰਟੀ ਲਿਖਾ ਦੇ ਮੇਰੇ ਕੋਲ ਕੋਈ।
ਬਸ ਠੀਕ ਆ। ਨਹੀਂ ਵੱਡੀ ਮੈਂ ਜੀ, ਬਸ ਠੀਕ ਆ, ਛੱਡ ਦੇ ਮੌਕੇ ਤੇ ਹੋਰ ਮਾਨਤਨ
ਹੋਰ ਛੱਡਦਾ ਜਿੰਨਾ ਜੋ ਆਖੋ ਜੋ ਆਖੋ ਉਹ ਕਰ ਦਾਂਗੇ।
ਬਾਕੀ ਉਹਦਾ ਆਪੇ ਆਪੇ ਕਰਦੇ ਅਸੀਂ।
ਮੈਂ ਠੀਕ ਹੈ ਆਪਾਂ।
ਇਹ ਸੂਈ ਹੈ ਜੀ, ਇਹ ਵੀ ਤੋਰੋ।
ਇਹ ਸੂਈ ਜੋ ਇਹਦਾ ਬੱਚਾ ਹਾਜ ਲਾ ਕੇ ਬਿਲਕੁਲ ਨਿੱਕਾ, ਇਹ ਕੱਟਾ ਜਿਹਦੇ ਮਗਰ।
ਆਜ ਕੱਟੀ ਹੈ ਜੀ, ਕੱਟਾ ਮਗਰ ਤੇ ਦੇਖੋ, ਵੱਡੀ ਝੋਟੀ ਹੈ ਜੀ ਪੂਰੀ। ਤੇ ਬਾਈ ਜੀ ਦੁੱਧ ਕਿੰਨਾ?
ਦੁੱਧ ਦੁੱਧ ਇਹਦੇ ਕੋਲ ਮੌਕੇ ਤੇ ਬਾਰਾਂ ਕਿਲੋ ਜੋ ਹੋਣਾ।
ਬਾਰਾਂ ਕਿਲੋ ਇਸ ਟਾਈਮ ਤੋਂ ਤਿਆਰ ਆ।
ਹਾਂ,
ਤੇ ਇੱਧਰ ਲੰਮੀ ਆ, ਆ ਵੇਖੋ ਲੇਵਾ ਦੇਖੋ ਝੋਟੀ ਦੇ ਕਿੱਡਾ ਸੋਹਣਾ, ਥਣ ਵੀ ਬੜਾ ਕੁਆਲਿਟੀ ਵਾਲਾ। ਆ ਜਾਓ, ਅੱਖ ਬਿੱਲੀ ਨਾਲੇ। ਚਲੋ
ਪੀਸ ਤਾਂ ਤਿੰਨ ਹੀ ਗਿਆ, ਪਰ ਤਿੰਨੇ ਜ਼ਬਰ ਨਹੀਂ ਆ, ਇੱਕ ਦੂਜੀ ਦਾ ਸਿਰਾ ਹੀ ਆ।
ਨਹੀਂ ਠੀਕ ਹੈ ਜੀ।
ਪਰਲੇ ਨਾ ਪਰਲੇ ਨਾ
ਹਾਂਜੀ ਭਾਜੀ, ਆਓ ਇੱਥੇ, ਬੋਲੋ।
ਮੁੱਲ ਤੇ ਭਾਵੇਂ ਇਹਦਾ ਡੇਢ ਕਰ ਲਈਏ, ਆਪਾਂ ਇੱਕ ਪੰਦਰਾਂ ਦੀ ਦੇ ਦਈਏ, ਪੰਜ ਹੀ ਛੋੜ, ਦੋ ਹੋਰ ਛੱਡ ਦਾਂਗੇ, ਦੋ ਹੀ ਕਰ ਲਓ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ, ਦਸ ਹਜ਼ਾਰ ਹੀ ਹੋਰ, ਇੱਕ ਪੰਜ ਦੀ ਜਾਨ ਤੋਂ ਬਾਅਦ ਠੀਕ ਆ। ਹੁਣ ਹੁਣ ਤਾਂ ਹੁਣ ਪੈਣੀ ਧੱਕ, ਆਜੋ ਕਰਾਂ ਦੇ।
ਮੱਝਾਂ ਵੇਖ ਲਓ ਕਿੱਡੀ ਕਿੱਡੀ ਆ, ਐਵੇਂ ਕੋਈ ਆ ਹੋਣੇ ਇਹਨਾਂ ਨੂੰ ਨਿੱਕੀ ਆਖੀ ਜਾਵੇ ਤੇ ਕਿੱਥੋਂ ਲਿਆਵਾਂਗੇ, ਐਂਡੀ ਹੈ ਥੱਲੇ ਪਰੇ।
ਨਹੀਂ ਵੱਡੇ ਆ ਮਈਆਂ ਭਾਜੀ ਪੂਰੀਆਂ। ਇੱਧਰ ਤਾਂ ਹੁਣ ਬਸ ਐਂਡ ਆ ਜੀ ਫਿਰ। ਇਹ ਵੀ ਗੱਭਣ,
ਇਹ ਵੀ ਗੱਭਣੇ ਲੈਂਦੀ ਦੋ ਚਾਰ ਦਿਨ ਹੀ ਬਸ, ਤਿਆਰ ਪਈ ਬਿਲਕੁਲ ਤਿਆਰ, ਠੰਡੀ ਧੀਰੀ।
ਇਹ ਵੀ ਗੱਭਣ ਝੋਟੀ ਆ ਤੇ ਵੇਖੋ ਕਰੇ ਮੈਂ ਆਹ ਦੇਖੋ।
ਵੇਖੋ ਕਿੱਡੀ ਸੀਲ ਮੈਂ ਥਣ ਵੇਖੋ ਇਹਦੇ ਕਿੱਦਾਂ ਨੋਕ ਵਾਲਾ ਲੱਗਾ ਥਣ ਮੈਂ ਨੂੰ,
ਹੂੰ ਹੂੰ ਬਾਕੀ ਪਿੱਠ ਵੇਖੋ ਚੌੜੀ ਕਿੰਨੀ ਪਿੱਛੋਂ। ਹਾਂ,
ਬੋਲੀ ਵੀ ਇੰਨੀ ਆ ਰੂਹ ਵਰਗੀ ਮੈਂ ਆ।
ਚੱਲਣਾ ਤੋਂ ਕਰਾਂ ਦੇ ਹੋਰ
ਹੁਣ ਇਹ ਤੋਂ ਵਧੀਆ ਡੰਗਰ ਕਿੱਥੋਂ ਲੱਭ ਲਿਆਵਾਂਗੇ?
ਉਹਦਾ ਉਹ ਵੀ ਫਿਰ ਕੰਮ ਉਹੀ ਹੈ ਨੀ।
ਕੱਲ੍ਹ ਵਾਲੀਆਂ ਝੋਟੀਆਂ ਸਿਰੇ ਦੀਆਂ ਸੀ ਦੋ, ਫਿਰ ਦੋਵੇਂ ਨਾਲ ਨਾਲ ਦੇ ਲੱਲੀਆਂ।
ਹੂੰ ਹੂੰ
ਤੇ ਮੈਂ ਕਿਹਾ ਥੋੜਾ ਪਾ ਲੈਣੇ ਸੀ, ਜ਼ਰੂਰ ਪੰਜ ਹੀ ਪਾਉਣੀਆਂ।
ਬਸ ਠੀਕ ਹੈ ਜੀ,
ਬੋਲੀ ਵੀ ਰੂਹ ਵਰਗੀ ਮੈਂ, ਕੋਈ ਭਾਰ ਪਾਵੇ ਦੋਵਾਂ ਚੋਂ ਸਾਡੀ ਜ਼ਿੰਮੇਵਾਰੀ ਹੋਊ ਇਹਨਾਂ ਦੀ।
ਠੀਕ ਆ।
ਇਹਦਾ ਮੁੱਲ ਤਾਂ ਅਸੀਂ ਪਚਾਨਵੇਂ ਕਰਦੇ ਜੀ, ਉਹਨਾਂ ਬਾਨਵੇਂ ਦੀ ਦੇ ਦਈਏ, ਪੂਰੀ ਦੇ ਦਈਏ ਨੱਬੇ ਦੀ, ਦੋ ਛੱਡ ਲਓ।
ਹਾਂਜੀ, ਬਾਨਵੇਂ ਦੀ, ਨੱਬੇ ਦੀ, ਹਜ਼ਾਰ, ਅਠਾਸੀ ਦੀ।
ਖੁਸ਼ ਖੁਸ਼ ਜੋ
ਮੈਂ ਪੂਰੇ ਨਹੀਂ ਜਾਂਦੇ।
ਮਾਲ ਵਿਕਣਾ ਚਾਹੀਦਾ, ਬੰਨ ਕੇ ਕਰਨਾ ਆਪਾਂ।
ਹਾਂ ਬਿਲਕੁਲ ਜੀ, ਹਾਂ ਗਾਂ ਨਵਾਂ ਆਈ ਜਾਊ ਭਾਜੀ।
ਦੇਖੋ ਕਿੱਡੀ ਨਿੱਗਰ ਮੈਂ ਆ, ਕੋਈ ਕਮੀ ਨਹੀਂ ਇਸ ਮਹੀਂ ਦੇ ਵਿੱਚ ਹੈਗੀ।
ਨਹੀਂ ਵੱਡੀ ਮੈਂ ਜੀ। ਹੂੰ ਹੂੰ ਹੂੰ
ਬਾਕੀ ਭਾਰ ਦੀ ਵੀ ਗਾਰੰਟੀ ਦੇਵਾਂਗੇ ਲਿਖ ਕੇ, ਥਣਾਂ ਦੀ ਕੋਈ ਹੱਥ ਨਾ ਲਾਵੇ ਇਹਨਾਂ ਨੂੰ।
ਠੀਕ ਹੈ ਭਾਜੀ, ਠੀਕ ਹੈ।
ਤੇ ਮੈਂ ਆਹ ਜਿਹੜੀ ਇਹ ਤੇ ਖਾਸ ਆਪਣੇ ਘਰੋਂ ਲਈ ਆ ਮੈਂ, ਇਹਨੇ ਇਹਨੇ ਦੁੱਧ ਲਾਉਣਾ ਵਾ ਇੱਕ ਦੋ ਦਿਨਾਂ 'ਚ ਹੀ।
ਹਾਂਜੀ ਹਾਂਜੀ, ਘਰ ਦੀ ਮੈਂ। ਠੀਕ ਆ।
ਤੇ ਇੱਕ ਤੇ ਪਹਿਲੀ ਦੇ ਇਹਨੇ ਪੂਰੇ ਦੇਣੇ ਆ, ਦੋ ਚਾਰ ਦਿਨ ਉੱਤੇ ਲਾ ਲਓ, ਇੰਨੇ ਕੁ ਲੈਂਦੀ ਹੈ।
ਹਾਂਜੀ ਠੀਕ ਆ, ਠੀਕ ਆ,
ਤੇ ਸੋਲਾਂ ਸਤਾਰਾਂ ਤੋਂ ਜੇ ਮਹੀਂ ਥੱਲੇ ਆ ਜਾਏ, ਪੰਦਰਾਂ ਦੀ ਗਰੰਟੀ ਹੈ ਇਹਦੀ।
ਬਸ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆ ਨਾਲ ਹੀ ਭਰਾ ਮੇਰਾ, ਉਹਦੇ ਕੋਲ ਲਈ ਮੈਂ, ਉਹ ਲੈ ਗਿਆ ਮੇਰੇ ਕੋਲ ਮੱਝ ਹੋਰ, ਤੇ ਲਿਆਂਦੀ ਵੀ ਇਹ ਫੱਗੂ ਮੰਡੀਓਂ ਲਿਆਂਦੀ ਸੀ ਆਪਾਂ, ਆ ਇਕੱਠੇ ਜਾ ਕੇ ਲਿਆਏ ਦੋਵੇਂ ਜਣੇ।
ਚਲੋ ਪਿਛਲੇ ਸਾਲ ਠੀਕ ਹੈ।
ਨਹੀਂ ਦੋ ਸੂਏ ਚ ਹੋ ਗਿਆ ਉਹ, ਦੋ ਸੂਏ ਚ ਹੋ ਗਿਆ, ਪਹਿਲੇ ਸੂਏ ਲਈ ਸੀ ਝੋਟੀ ਉੱਥੋਂ।
ਅੱਛਾ, ਦੋ ਸੌ ਜੋੜੀ। ਹੂੰ ਮਈਆਂ ਚੰਗੀਆਂ ਭਾਜੀ, ਐਕਸਟਰਾ ਹੈਗੀਆਂ ਜੀ।
ਤੇ ਡੰਗਰ ਮਾੜਾ ਲਿਆਉਣ ਨੂੰ ਜੀ ਨਹੀਂ। ਕੱਲ੍ਹ ਵਾਲੀਆਂ ਝੋਟੀਆਂ ਵੀ ਚੰਗੀਆਂ ਸੀ, ਉੱਦਣ ਤੁਹਾਨੂੰ ਫੋਨ ਕੀਤਾ ਉੱਦਣ ਵੀ ਰਹਿ ਗਏ, ਉੱਦਣ ਬੜੀਆਂ ਝੋਟੀਆਂ ਸੀ, ਛੇ ਝੋਟੀਆਂ ਸੀ ਉੱਦਣ।
ਹੂੰ
ਇੱਕ ਗਾਂ ਗਾਂ ਵੱਜੀ ਕਿਤੇ, ਗਾਂ ਭਾਜੀ ਗਾਂ ਲਈ ਕਿਤੇ ਗੱਡੀ 'ਚ ਨਾ ਆਵੇ ਕੁੜੀ ਇਹ ਵੀ, ਐਡੀ ਵੱਡੀ ਗਾਂ, ਬਹੁਤੀ ਜ਼ਿਆਦਾ ਵੱਡੀ ਵੱਜ ਗਈ।
ਚਲੋ ਬਸ ਹੁਣ ਰੈਗੂਲਰ ਹੀ ਹੈ, ਜਦੋਂ ਤੁਹਾਨੂੰ ਕਿ ਵਿਆਹ ਵੂਹ ਆ ਜਾਂਦਾ ਫਿਰ ਜਾਣਾ ਪੈਂਦਾ ਜੀ। ਅੱਛਾ ਜੀ,
ਤੇ ਉਹ ਫਿਰ ਆਉਂਦੇ ਆਉਂਦੇ ਫਿਰ ਲੈ ਕੇ ਬੰਦਾ ਇੱਕ ਮੀਣੀ ਝੋਟੀ ਲਿਆਂਦੀ, ਉਹ ਵੀ ਅੱਗੀ ਨਾਲ ਹੀ।
ਚਲੋ ਚਲੋ ਬਸ ਮੇਰਾ ਜੀ।
ਹੋਰ ਠੀਕ ਹੈ ਜੀ।
ਤੇ ਨੰਬਰ ਜੀ?
ਨੰਬਰ ਹੈਗਾ ਜੀ ਚੁਰਾਸੀ ਤਿੰਨ ਇਕਹੱਤਰ ਛਿਆਲੀ ਪੰਜ ਨੱਬੇ।
ਹਾਂਜੀ ਠੀਕ ਆ।
ਇੱਕ ਫੋਨ ਨੰਬਰ ਹੋਰ ਲਿਖੇ ਹੋਇਆ ਤੇ ਮੇਰਾ ਜਿਹੜਾ ਘੱਟ ਲੱਗਦਾ ਕਿਸੇ ਪਤਾ ਨਹੀਂ ਇਹਨੂੰ ਕੀ ਹੋ ਜਾਂਦਾ ਵਾ।
ਇਹ ਬੰਦ ਘੱਟ ਹੁੰਦਾ ਤੁਹਾਡੇ ਨਾਲ। ਹੂੰ
ਅਠਾਨਵੇਂ ਪੰਜ ਸੌ ਚੁਰੰਜਾ ਪਚਵੰਜਾ ਚਾਰ ਸੱਤਰ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਦੇ ਬਿਲਕੁਲ ਨੇੜੇ।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।